ਲਓ ਜੀ, ਇੱਕ ਹੋਰ ਵੱਡਾ ਝਟਕਾ ਪੰਜਾਬੀਆਂ ਨੂੰ ਦੇ ਦਿੱਤਾ ਗਿਆ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਜਰੂਰ ਲਾਈਕ ਕਰਿਓ, ਜੇਕਰ ਤੁਸੀਂ ਵੀ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਆਪਣਾ ਜਾਂ ਆਪਣੇ ਬੱਚਿਆਂ ਦਾ ਚੰਗਾ ਫਿਊਚਰ ਬਣਾਉਣਾ ਚਾਹੁੰਦੇ ਹੋ, ਕਿਉਂਕਿ ਪ- ਕੈਨੇਡਾ ਸਭ ਤੋਂ ਪਹਿਲੀ ਪਸੰਦ ਆ ਬੱਚਿਆਂ ਦੇ ਲਈ ਚਾਹੇ ਮਾਪਿਆਂ ਦੇ ਲਈ। ਉਹ ਹਮੇਸ਼ਾ ਇਹੀ ਚਾਹੁੰਦੇ ਆ ਕਿ ਕੈਨੇਡਾ ਭੇਜਿਆ ਜਾਵੇ, ਕਿਉਂਕਿ ਆਸਟ੍ਰੇਲੀਆ ਤੇ ਇੰਗਲੈਂਡ ਦੇ ਵਿੱਚ ਕਾਫੀ ਜ਼ਿਆਦਾ ਰੂਲ ਐਂਡ ਰੈਗੂਲੇਸ਼ਨ ਸਖਤ ਹੋਣ ਦੀ ਵਜ੍ਹਾ ਨਾਲ, ਕਿਉਂਕਿ ਕੈਨੇਡਾ ਦੇ ਵਿੱਚ ਕੰਮ ਈਜ਼ੀਲੀ ਮਿਲ ਜਾਂਦਾ ਹੈ ਜਿਨ੍ਹਾਂ ਲੋਕਾਂ ਨੇ ਕਰਨਾ ਹੁੰਦਾ ਹੈ। ਜਿਨ੍ਹਾਂ ਨੇ ਨਹੀਂ ਕਰਨਾ, ਉਹਨਾਂ ਲਈ ਇੱਕ ਹੀ ਸਵਾਲ ਆ ਜੀ, ਕੈਨੇਡਾ ਦੇ ਵਿੱਚ ਕੰਮ ਹੈ ਨਹੀਂ। ਪਰ ਜਿਨ੍ਹਾਂ ਨੇ ਕਰਨਾ ਹੁੰਦਾ ਹੈ, ਉਹ ਫੀਸਾਂ ਵੀ ਭਰਦੇ ਆ ਤੇ ਹੋਰ ਵੀ ਆਪਣੇ ਖਰਚਾ ਪਾਣੀ ਕੱਢਦੇ ਆ। ਹੁਣ ਗੱਲ ਕਰਦੇ ਆ ਟੂਰਿਸਟ ਵੀਜ਼ੇ ਤੇ ਵਿਜ਼ਟਰ ਵੀਜ਼ੇ ਵਾਲਿਆਂ ਦੀ, ਕਿਉਂਕਿ ਸਾਰਿਆਂ ਨੂੰ ਪਤਾ ਕਿ ਆਪਾਂ ਬਿਲਕੁਲ ਫ੍ਰੀ ਆਫ ਕਾਸਟ ਚੈਨਲ ਤੇ ਹੈਲਪ ਕਰਦੇ ਆ ਤੇ ਆਪਾਂ ਕਿਸੇ ਦੀ ਤੋਂ ਵੀ ਕਿਸੇ ਵੀ ਕੋਈ ਤਰ੍ਹਾਂ ਦਾ ਪੈਸਾ ਨਹੀਂ ਲੈਂਦੇ। ਸੋ ਸਾਡੇ ਨਾਲ ਕਾਫੀ ਜ਼ਿਆਦਾ ਵੀਜ਼ੇ ਸ਼ੇਅਰ ਕੀਤੇ ਗਏ ਲੋਕਾਂ ਦੁਆਰਾ, ਕਿਉਂਕਿ ਅਸੀਂ ਉਹਨਾਂ ਨੂੰ ਗਾਈਡ ਕੀਤਾ ਸੀ। ਉਨ- ਉਹਨਾਂ ਨੇ ਘਰ ਬੈਠ ਕੇ ਆਪਣੀ ਪ੍ਰੋਫਾਈਲ ਨੂੰ ਲਾਇਆ, ਪੰਦਰਾਂ ਵੀਹ ਹਜ਼ਾਰ ਦੇ ਵਿੱਚ ਵਿਜ਼ਟਰ ਵੀਜ਼ਾ ਲਿਆ, ਤੀਹ ਚਾਲੀ ਹਜ਼ਾਰ ਦੇ ਵਿੱਚ ਟੂਰਿਸਟ ਵੀਜ਼ਾ ਲਿਆ, ਜਿਸ ਦੀ ਵਜ੍ਹਾ ਨਾਲ ਉਹਨਾਂ ਨੇ ਸਾਨੂੰ ਸ਼ੇਅਰ ਕੀਤੀਆਂ ਕੁਝ ਡਿਟੇਲ। ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਇੱਕ ਵੀਜ਼ਾ ਆਇਆ ਹੋਇਆ ਹੈ ਕੈਨੇਡਾ ਦਾ, ਜਿਸ ਦੀ ਮੁਨਿਆਦ ਸਿਰਫ ਦਸ ਦਿਨ, ਮਤਲਬ ਕਿ ਉਹ ਦਸ ਦਿਨ ਹੀ ਕੈਨੇਡਾ ਦੇ ਵਿੱਚ ਰਹਿ ਕੇ ਉਹਨੂੰ ਵਾਪਸ ਆਉਣਾ ਹੀ ਪਊਗਾ। ਜੇਕਰ ਉਹ ਦਸ ਦਿਨ ਤੋਂ ਉੱਤੇ ਕੈਨੇਡਾ ਦੇ ਵਿੱਚ ਲਾਊਗਾ ਤਾਂ ਉਹਨੂੰ ਪੰਜ ਸਾਲ ਦਾ ਬੈਨ ਲੱਗ ਜਾਵੇਗਾ ਜਾਂ ਫਿਰ ਉਸ ਨੂੰ ਡਿਪੋਰਟ ਕਰ ਦਿੱਤਾ ਜਾਵੇਗਾ, ਕਿਉਂਕਿ ਕੈਨੇਡਾ ਕੋਲ ਨਾਓ ਹੁਣ ਟੂਰਿਸਟ ਵਿਜ਼ਟਰ ਵੀਜ਼ੇ ਸਿਰਫ ਸੱਤ ਦਿਨ ਲਈ, ਦਸ ਦਿਨ ਲਈ ਜਾਂ ਚੌਦਾਂ ਦਿਨ ਲਈ ਹੀ ਦੇ ਰਿਹਾ ਹੈ। ਆਪਾਂ ਉੱਥੇ ਦਸ ਦਿਨ, ਸੱਤ ਦਿਨ ਜਾਂ ਫਿਰ ਚੌਦਾਂ ਦਿਨ ਹੀ ਰੁਕ ਸਕਦੇ ਹਾਂ, ਕਿਉਂਕਿ ਇੱਕ ਕਾਫੀ ਇਹਦੀ ਵੱਡੀ ਇੱਕ ਬੁਰੀ ਖਬਰ ਆਪਾਂ ਕਹਿ ਸਕਦੇ ਹਾਂ, ਜੇਕਰ ਤੁਸੀਂ ਏਜੰਟਾਂ ਦੇ ਥਰੂ ਫਾਈਲ ਲਵਾਉਂਦੇ ਹੋ, ਉਹ ਤੁਹਾਡੇ ਤੋਂ ਦੋ ਤਿੰਨ ਚਾਰ ਲੱਖ ਲੈ ਜਾਂਦੇ ਆ ਧੱਕੇ ਨਾਲ, ਪਰ ਜੇਕਰ ਤੁਸੀਂ ਉਹੀ ਫਾਈਲ ਖੁਦ ਘਰ ਬੈਠ ਕੇ ਲਾਉਣੇ ਹੋ, ਤੁਹਾਡਾ ਖਰਚਾ ਪੰਦਰਾਂ ਤੋਂ ਵੀਹ ਹਜ਼ਾਰ ਦੇ ਵੀ ਆਊਗਾ, ਕਿਉਂਕਿ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਹੀ ਖਰਚਾ ਆਉਂਦਾ ਹੈ। ਜੇਕਰ ਆਪਣਾ ਵੀਜ਼ਾ ਆ ਜਾਂਦਾ ਹੈ, ਉਸ ਤੋਂ ਬਾਅਦ ਆਪਣੀ ਟਿਕਟ ਜ਼ਰੂਰ ਆ ਕਿ ਆਪਾਂ ਨੂੰ ਆਉਣ ਤੇ ਜਾਣ ਦੀ ਟਿਕਟ ਡੇਢ ਲੱਖ ਰੁਪਏ ਦੇ ਨੇੜੇ ਤੇੜੇ ਪੈ ਜਾਂਦੀ ਹੈ ਟੋਰਾਂਟੋ ਏਅਰਪੋਰਟ ਦੀ ਇੰਡੀਆ ਟੂ ਕੈਨੇਡਾ। ਤੋਂ ਹੋਰ ਜਾਣਕਾਰੀ ਲਈ ਸਬਸਕ੍ਰਾਈਬ ਕਰੋ ਤੇ ਧਿਆਨ ਰੱਖੋ ਆਪਣਾ, ਵਿਜ਼ਟਰ ਵੀਜ਼ੇ ਵਾਲਿਓ।